ਸਤਿ ਸ਼੍ਰੀ ਅਕਾਲ ਜੀ। ਮੈਂ ਪਿੰਡ ਰਾਜਪੁਰ, ਜ਼ਿਲ੍ਹਾ ਹੁਸ਼ਿਆਰਪੁਰ, ਬਲਾਕ ਟਾਂਡਾ ਜੀ ਦਾ ਸਰਪੰਚ ਸੂਬੇਦਾਰ ਮੇਜਰ ਜਸਵੀਰ ਸਿੰਘ। ਮੈਂ ਆਪਣੇ ਪੂਰੇ ਪਿੰਡ ਦੇ ਕੁਛ ਵਰਕਰ, ਮਨਰੇਗਾ ਪਾਰਟੀ, ਕੁਛ ਯੰਗਸਟਰ ਮੇਰੇ ਨਾਲ ਆਏ ਆ, ਜੋ ਕਿ ਅਸੀਂ ਪਾਣੀ ਦੀ ਸੇਵਾ, ਮਿੱਟੀ ਦੀ ਸੇਵਾ ਤੇ ਕੁਛ ਖਾਣ ਪੀਣ ਦੀ ਆਈਟਮਾਂ ਦੀ ਸੇਵਾ ਕਰ ਰਹੇ ਹਾਂ। ਜੋ ਸਾਡੀ ਪਾਰਟੀ ਪਿੱਛੇ ਆ ਰਹੀ ਸਰ, ਦੇਖੋ, ਉਹ ਸਾਡੀ ਪਾਰਟੀ ਆ ਰਹੀ ਪਿੱਛੇ ਪੈਦਲ, ਸਾਰੇ ਵੰਡ ਕੇ ਆ ਰਹੇ ਬਿਸਕੁਟ, ਪਾਣੀ ਤੇ ਮਿੱਟੀ ਸੇਵਾ ਤੇ ਕੁਛ ਲੰਗਰ ਪਾਣੀ ਵੀ ਅਸੀਂ ਲੈ ਕੇ ਆਏ ਸੀਗੇ ਤੇ ਆਪਣਾ ਡੀਸੀ ਮੈਡਮ ਦੇ ਆਦੇਸ਼ਾਂ ਅਨੁਸਾਰ ਕਰਕੇ ਤੇ ਕਰ ਰਹੇ ਸਰ ਸੇਵਾ ਅਸੀਂ। ਪਾਣੀ ਦਾ ਆਸ-ਪਾਸ ਦੇ ਪਿੰਡਾਂ ਨੂੰ ਕਾਫੀ ਖਤਰਾ ਹੈਗਾ ਆ ਤੇ ਇਸ ਕਰਕੇ ਅਸੀਂ ਖਤਰੇ ਨੂੰ ਦੇਖਦੇ ਹੋਏ ਸਾਰੇ ਪਿੰਡ ਨੂੰ ਅਸੀਂ ਅਨਾਉਂਸਮੈਂਟ ਕੀਤੀ ਆਪਣੇ ਪਿੰਡ ਵਿੱਚ। ਉਸ ਤੋਂ ਬਾਅਦ ਅਸੀਂ ਪਿੰਡ ਦੇ ਕੁਛ ਮੈਂਬਰ ਨਾਲ ਲੈ ਕੇ ਆਏ ਆ ਤੇ ਸਾਡੇ ਜਿਹੜੇ ਬੰਦੇ ਆ ਕਾਫੀ ਸੇਵਾ ਕਰ ਰਹੇ ਸਰ। ਬੱਚੇ ਦੇਖੋ ਸਾਡੇ ਪਿੰਡ ਦੇ ਆ ਰਹੇ ਆ ਤੇ ਸਾਡੇ ਰਮਨ ਸਾਹਿਬ ਆ, ਸਾਡੇ ਸਾਰਾ ਸਟਾਫ।
ਭਾਈ, ਕੀ ਨਾਮ ਤੁਹਾਡਾ, ਕਿੱਥੋਂ ਆਏ ਹੋ ਸੇਵਾ ਲੈ ਕੇ?
ਸੁਖਵਿੰਦਰ ਸਿੰਘ ਭਾਈ, ਨਵੀਂ ਕੀੜੀ ਤੋਂ।
ਇਹ ਕਾਹਦੀ ਸੇਵਾ ਲੈ ਕੇ ਆਏ ਜੀ?
ਇਹ ਵੀਰ ਜੀ ਤੂੜੀ ਦੀ। ਮਾਲਕ ਕਿਰਪਾ ਕਰੇ ਸਾਰਿਆਂ ਤੇ, ਮਿਹਰ ਭਰਿਆ ਹੱਥ ਰੱਖੇ ਵੀ ਜਦੋਂ ਇਹ ਮੁਸੀਬਤ ਤੋਂ ਟਲ ਜਾਂਦੇ, ਪਾਣੀ ਨਿਕਲ ਜਾਂਦਾ ਵਾ, ਉਸ ਤੋਂ ਬਾਅਦ ਇਹਨਾਂ ਦੀ ਬਾਂਹ ਫੜੀ ਜਾਵੇ ਆ ਕੇ। ਜਿੰਨੀ ਹੋਵੇ ਤੂੜੀ, ਦਾਣਾ ਫੱਕਾ ਜੋ ਇਹਨਾਂ ਨੂੰ ਲੋੜ ਆ, ਮਿਲਣਾ ਚਾਹੀਦਾ।